ਸਭ ਤੋਂ ਪਹਿਲਾਂ ਮੈਂ ਮਾਨਜੋਗ ਮੁੱਖ ਮੰਤਰੀ ਦਾ ਤੇ ਮਾਨਜੋਗ ਮੁੱਖ ਸਕੱਤਰ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਉਹਨਾਂ ਨੇ ਮੈਨੂੰ ਗੁਰਦਾਸਪੁਰ ਜ਼ਿਲ੍ਹੇ ਦੀ ਬਤੌਰ ਡਿਲਾ ਮੈਨ ਇੰਸਟੇਟ ਜਿੰਮੇਵਾਰੀ ਦਿੱਤੀ ਹੈ ਤੇ ਕਿਉਂਕਿ ਉਹ ਕਿ ਮੈਂ ਇੱਥੇ ਪਹਿਲਾਂ ਵੀ 2005 ਕੰਮ ਕਰ ਚੁੱਕਿਆ ਹਾਂ ਐਜੇ ਡਿਸਟ੍ਰਿਕਟ ਟਰਾਂਸਪੋਰਟ ਆਫੀਸਰ ਤਾਂ ਥੋੜਾ ਬਹੁਤ ਮੈਨੂੰ ਇਸ ਏਰੀਆ ਬਾਰੇ ਕਾਫੀ ਜਾਣਕਾਰੀ ਹੈਗੀ ਤੇ ਮੇਰੀ ਕੋਸ਼ਿਸ਼ ਰਹੂਗੀ ਕਿ ਜੋ ਸਰਕਾਰ ਦਾ ਮਕਸਦ ਹੈਗਾ ਕਿ ਇੱਥੇ ਜਿਹੜੀ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਹੈ ਬਾਅਦ ਇਲੈਕਸ਼ਨ ਹੈ ਉਹਨੂੰ ਸਹੀ ਤੰਗਾਂ ਕਰੀ ਜਾਵੇ ਇਲੈਕਸ਼ਨ ਦੇ ਜੋ ਨਿਯਮਸ ਨੇ ਉਹਨਾਂ ਨੂੰ ਉਹਨਾਂ ਨੂੰ ਪ੍ਰੋਪਰ ਫੋਲੋ ਕਰਦੇ ਹੋਏ ਸਹੀ ਤਰ੍ਹਾਂ ਇਲੈਕਸ਼ਨ ਹੋਵੇ ਤੇ ਬਾਕੀ ਜੋ ਵੀ ਲੋਕ ਇੱਥੇ ਇਤੇ ਕੰਮ ਹੋਣਗੇ ਜਾਂ ਚੱਲ ਰਹੇ ਨੇ ਜਾਂ ਕਰਵਾਏ ਜਾਣਗੇ ਉਹਨਾਂ ਤੇ ਮੇਰਾ ਫੋਕਸ ਹੋਈਗਾ ਤੇ ਇਦੇ ਨਾਲ ਹੀ ਜਿਹੜੇ ਆਮ ਲੋਕਾਂ ਦੇ ਕੋਈ ਵੀ ਸਮੱਸਿਆਵਾਂ ਨੇ ਜਾਂ ਉਹਨਾਂ ਨੂੰ ਕੰਮਕਾਜ 'ਚ ਕੋਈ ਕਿਸੇ ਵੀ ਦਫ਼ਤਰਾਂ 'ਚ ਕੋਈ ਪੀਛਾਨੀ ਆਂਦੀ ਹੈ ਤਾਂ ਮੇਰੀ ਉਹਦੇ ਵਿੱਚ ਕੋਸ਼ਿਸ਼ ਰਹੇਗੀ ਉਹਨਾਂ ਨੂੰ ਪਹਿਲ ਦੇ ਅਧਾਰ ਤੇ ਉਹਨਾਂ ਨੂੰ ਹੱਲ ਕੀਤਾ ਜਾਵੇ ਤੇ ਆਮ ਲੋਕਾਂ ਨੂੰ ਮੈਕਸਿਮਮ ਲੀਫ ਦਿੱਤਾ ਜਾਵੇ। ਸਰਕਰ ਕਿਹੜਾ ਬੈਚ ਹੈਗਾ ਵਾਗਾ ਕਿ 2015 ਬੱਚਾ ਉੱਪਰ ਮੇਰਾ 2015 ਬੈਚ ਹੈ ਆਈਐਸ ਦੇ ਵੀ ਪਹਿਲਾਂ ਮੈਂ 2000 ਮੇਰਾ ਪੀਸੀਆ ਦਾ ਬੈਚ ਸੀ ਮੈਂ 2020 ਚ ਪ੍ਰਮੋਟ ਹੋ ਕੇ ਆਈਐਸ ਵਿੱਚ ਮਰੀ ਐਲੀਵੇਸ਼ਨ ਹੋਈ ਤੇ ਇਸ ਤੋਂ ਪਹਿਲਾਂ ਮੈਂ ਡਾਇਰੈਕਟਰ ਲੋਕਲ ਬੋਰਡੀ ਦਾ ਅਚਾਰ ਸੀ ਤੇ ਉਸ ਤੋਂ ਪਹਿਲਾਂ ਮੈਂ ਇੰਡਸਟਰੀ ਡਿਪਾਰਟਮੈਂਟ ਚ ਇਨਵੈਸਟਮੈਂਟ ਪੰਜਾਬ ਸੀਗਾ ਤੇ 4 ਸਾਲ ਮੈਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਚ ਡਿਪਟੀ ਕਸ਼ਨ ਤੇ ਲਗਾਈ ਨੇ ਤੇ ਇਸ ਤੋਂ ਪਹਿਲਾਂ ਮੈਂ ਬੋਰਡਰ ਪਹਿਲਾਂ ਬਠਿੰਡਾ ਦੇ ਵਿੱਚ ਵੀ ਕਮਿਸ਼ਨਰ ਤੇ ਸੀ ਵੀ ਡੀ ਰਹਿ ਚੁੱਕਿਆ ਹਾਂ ਏਡੀਸੀ ਅਫਸਰ ਵੀ ਰਿਹਾ ਮੈਂ ਕਮਿਸ਼ਨਰ ਮਾਰਲੀ ਵੀ ਤੇ ਏਡੀਸੀ ਰੋਪੜ ਵੀ ਰਹਿ ਚੁੱਕਿਆ ਹਾਂ ਤੇ ਮੈਂ ਇਹ ਕਹੇਗੀ ਜਿਹੜੀ ਸਾਡੇ ਇੱਥੇ ਅਫਸਰ ਸਹਿਮਾਨ ਦੀ ਟੀਮ ਹੈ ਸਾਰੇ ਏਡੀਸੀਸ ਰੈਵਨਿਊ ਦੇ ਅਫਸਰ ਨੇ ਐਸਡੀਐਮ ਨੇ ਸਾਰੇ ਨਾਲ ਐਸੇ ਟੀਮਵਰਕ ਕੰਮ ਕਰੀਏ ਤੇ ਪੁਲਿਸ ਪ੍ਰਸ਼ਾਸਨ ਨਾਲ ਸਾਰੇ ਪੁਲਿਸ ਅਫਸਰ ਨਾਲ ਤਾਂ ਕਿ ਇੱਥੇ ਲਾਅ ਐਂਡ ਆਰਡਰ ਦੀ ਵੀ ਸਾਰੀ ਜੇ ਕੋਈ ਦਿੱਕਤਾਂ ਐ ਨੇ ਉਹਨੂੰ ਵੀ ਹੱਲ ਕੀਤਾ ਜਾਵੇਗਾ ਤੇ ਸਾਰੇ ਅਫਸਰਸ ਨਾਲ ਇੱਕ ਟੀਮਵਰਕ ਕਰਦੇ ਹੋਏ ਵਧੀਆ ਪੁਛੀ ਕੀਤੀ ਜਾਏਗੀ ਕਿ ਵਧੀਆ ਪ੍ਰਸ਼ਾਸਨ ਲੋਕਾਂ ਨੂੰ ਦਿੱਤਾ ਜਾਵੇ। ਬੜੇ ਬਾਰਡਰ ਇਸ਼ੂ ਨੇ ਆਪਣੇ ਸਾਥ ਕਰ। ਖਾਸ ਕਰਕੇ ਮਿੱਟੀ ਦੇ ਮੁੱਦਿਆਂ ਕਿ ਮਸਲਾਂ ਦੇ ਬਾਰਡਰ ਦਾ ਸਾਡਾ ਕਿ ਚੱਲ ਰਿਹਾ ਹੈ। ਬੇਨਤੀ ਹੈ ਦੇਖੋ ਇਹ ਬੜਾ ਪ੍ਰੀਮਚੂਰ ਹੈ ਮੇਰੇ ਲਈ ਇਹ ਸਵਾਲ ਦਾ ਜਵਾਬ ਦੇਣਾ। ਮੈਂ ਕਹਿ ਰਿਹਾ ਚੁਕੇ ਹਾਂ ਕਿ ਜੋ ਵੀ ਇਸ਼ੂਸ ਹੋਣਗੇ ਉਹਨੂੰ ਪਹਿਲ ਦੇ ਆਧਾਰ ਤੇ ਉਹਨੂੰ ਸਮਝਣਾ ਪਹਿਲਾਂ ਜ਼ਰੂਰੀ ਹੁੰਦਾ ਹੈ ਇਸ਼ੂਸ ਕੀ ਨੇ। ਬਿਨਾਂ ਸਮਝੇ ਉਸਤੇ ਕੋਈ ਵੀ ਕਮੈਂਟ ਕਰਨਾ ਠੀਕ ਨਹੀਂ ਹੁੰਦਾ। ਇਹ ਇੱਕ ਬੜਾ ਸੈਂਸਿਟਿਵ ਮੈਟਰ ਹੈ ਜੋ ਤੁਸੀਂ ਇਹ ਰੀਸ ਕਰ ਰਹੇ ਹਾਂ ਮੈਂ ਇਸ ਬਾਰੇ ਇਸ ਵਕਤ ਕੁਝ ਵੀ ਕਹਿਣਾ ਮناسب ਨਹੀਂ ਸਮਝਦਾ ਬਟ ਜਿਵੇਂ ਮੈਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਹਾਸਲ ਹੋਏਗੀ ਤਾਂ ਮੈਂ ਸਮਝਣ ਦੀ ਕੋਸ਼ਿਸ਼ ਕਰਾਂਗਾ ਪੁਲਿਸ ਅਫਸਰਾਂ ਨਾਲ ਮੀਟਿੰਗ ਕਰਕੇ ਵੀ ਇਹਦੇ ਵਿੱਚ ਕੀ ਇਸ਼ੂਜ਼ ਨੇ ਕਿਵੇਂ ਇਹਨੂੰ ਹੈਂਡਲ ਕੀਤਾ ਜਾ ਸਕਦਾ ਤੇ ਸਾਡੀ ਪੂਰ ਜੌਹਰ ਕੋਸ਼ਿਸ਼ ਰਹੇਗੀ ਕਿ ਜੋ ਵੀ ਸਮੱਸਿਆ ਨੇ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ